ਜੀ ਜੀ।
ਠੀਕ ਹੈ, ਤੁਹਾਡੇ ਚੈਨਲ ਤਾਂ ਠੀਕ ਲੱਗਦੇ ਆ ਬੰਦੇ, ਪਰ ਬੋਲੀ C M ਦੀ ਬੋਲੀ ਜਾਂਦੇ ਹੋ।
ਨਹੀਂ ਨਹੀਂ ਸਰ।
ਸੋ ਦੇਖੋ, ਸਾਨੂੰ ਭਗਵੰਤ ਮਾਨ ਜੀ ਕੀ ਕਹਿੰਦੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਹਿੰਦੀ ਹੈ, ਸਾਨੂੰ ਇਸ ਗੱਲ ਦੇ ਵਿੱਚ ਇੰਟਰਸਟ ਕੋਈ ਨਹੀਂ ਹੈ। ਸਾਨੂੰ ਇੰਟਰਸਟ ਹੈ ਲੋਕਾਂ ਦੇ ਕੰਮਾਂ 'ਚ। ਅਸੀਂ ਮਨਰੇਗਾ ਦੇ ਲੋਕਾਂ ਦੀ, ਵਰਕਰਾਂ ਦੀ ਲੜਾਈ ਲੜ ਰਹੇ ਹਾਂ। ਕਾਨੂੰਨ ਵਿਵਸਥਾ ਜਿਹੜੀ ਖਰਾਬ ਹੈ, ਉਹਦੀ ਲੜਾਈ ਲੜ ਰਹੇ ਹਾਂ। ਨਸ਼ੇ ਦਾ ਜਿਹੜਾ ਬੋਲਬਾਲਾ ਹੈ, ਉਹਦੀ ਲੜਾਈ ਲੜ ਰਹੇ ਹਾਂ। ਅਸੀਂ ਮੁੱਦਿਆਂ ਤੇ ਗੱਲ ਕਰ ਰਹੇ ਹਾਂ। ਕੋਈ ਲਾਈਵ ਕਰਦਾ ਹੈ, ਨਹੀਂ ਕਰਦਾ, ਸਾਨੂੰ ਕੋਈ ਇੰਟਰਸਟ ਹੀ ਨਹੀਂਗਾ ਇਸ ਗੱਲ ਦੇ ਨਾਲ ਕੌਣ ਕਿਸੇ ਨੂੰ ਨੋਟਿਸ ਦੇ ਰਿਹਾ ਜਾਂ ਨਹੀਂ ਦੇ ਰਿਹਾ। ਤੁਸੀਂ ਅੱਜ ਪੂਰੇ ਦੇਸ਼ ਭਰ ਦੇ ਵਿੱਚ ਮਹਾ ਸੰਗਰਾਮ ਦੇ ਨਾਮ ਦੇ ਨਾਲ ਅਸੀਂ ਮਨਰੇਗਾ ਦੀਆਂ ਸਭਾਵਾਂ ਕਰ ਰਹੇ ਹਾਂ। ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਘਰ-ਘਰ ਜਾਂਦੇ ਹਾਂ। ਮੇਰੇ ਨਾਲ ਵਿਜੇਂਦਰ ਸਿੰਗਲਾ ਜੀ, ਇਹਨਾਂ ਦੀ ਡਿਊਟੀ ਲੱਗੀ ਵੀ ਹੈ ਕਈ ਪ੍ਰਦੇਸ਼ਾਂ ਦੇ ਵਿੱਚ। ਸਾਡਾ ਮਕਸਦ ਹੈ ਕਿ ਅਸੀਂ ਲੋਕਾਂ ਨੂੰ ਜਾ ਕੇ ਦੱਸੀਏ ਕਿ ਜਿਹੜਾ ਕੰਮ ਡਾਕਟਰ ਮਨਮੋਹਨ ਸਿੰਘ ਜੀ ਨੇ ਸਾਨੂੰ ਰੋਜ਼ਗਾਰ ਦਿੱਤਾ ਸੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ, ਉਹਨੂੰ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ, ਖੋਹ ਲਿਆ ਗਿਆ ਹੈ। ਉਹਦੀ ਲੜਾਈ ਲੜ ਕੇ ਜਿਹੜਾ ਕਾਨੂੰਨ ਇਹ ਲੈ ਕੇ ਆਏ ਹੈ, ਨਵਾਂ ਕਾਨੂੰਨ, ਉਹਨੂੰ ਵਾਪਸ ਕਰਾਉਣਾ ਹੈ। ਉਹਦੀ ਲੜਾਈ ਤਦ ਤੱਕ ਜਾਰੀ ਰਹੇਗੀ ਜਦ ਤੱਕ ਮਨਰੇਗਾ ਨੂੰ ਛੇ ਸੌ ਰੁਪਿਆ ਦਿਹਾੜੀ ਨਹੀਂ ਮਿਲ ਜਾਂਦੀ ਤੇ ਜਿਹੜੇ ਪੂਰਨ ਅਧਿਕਾਰ ਹੈ ਉਹ ਨਹੀਂ ਮਿਲ ਜਾਂਦੇ। ਆ ਜਿਹੜੀਆਂ ਸ਼ਰਤਾਂ ਲਾਤੀਆਂ ਵੀ ਅੰਗੂਠਾ ਲਾ ਕੇ ਤੁਹਾਡੀ ਹਾਜ਼ਰੀ ਲੱਗੂਗੀ, ਸੱਠ ਚਾਲੀ ਦੀ ਰੇਸ਼ੋ ਵਾਲਾ, ਇਹ ਤਮਾਮ ਗੱਲਾਂ, ਕਿਉਂਕਿ ਕਿਸੇ ਨੂੰ ਰੋਜ਼ਗਾਰ ਤਾਂ ਮਿਲਿਆ ਹੀ ਨਹੀਂ ਸੌ ਦਿਨ ਦਾ। ਪੰਜਾਬ ਦੇ ਅੰਦਰ ਮੇਰਾ ਖਿਆਲ ਪੂਰੇ ਪੰਜਾਬ ਚੋਂ ਕੋਈ ਸੌ ਘਰ ਐਸਾ ਨਹੀਂ ਹੋਣਾ ਜਿਹਨੂੰ ਮੈਂ ਹੱਥ ਖੜੇ ਕਰਾਏ ਸੀ ਜਿਹਨੂੰ ਸੌ ਦਿਨ ਦਾ ਰੋਜ਼ਗਾਰ ਮਿਲਿਆ ਹੋਵੇ। ਬੀਜੇਪੀ ਬੇਵਕੂਫ ਬਣਾ ਰਹੀ ਹੈ ਵੀ ਅਸੀਂ ਇੱਕ ਸੌ ਪੱਚੀ ਦਿਨ ਦੇ ਤੇ। ਉਹਨਾਂ ਨੂੰ ਪਤਾ ਹੈ ਕਿ ਪੰਜਾਹ ਦਿਨ ਦਾ ਰੋਜ਼ਗਾਰ ਨਹੀਂ ਮਿਲਿਆ ਅੱਧੇ ਲੋਕਾਂ ਨੂੰ, ਅਠਤਾਲੀ ਪਰਸੈਂਟ ਕੇਵਲ ਲੋਕਾਂ ਨੂੰ ਰੋਜ਼ਗਾਰ ਮਿਲਿਆ, ਉਹ ਵੀ ਪੰਜਾਹ ਦਿਨ ਤੋਂ ਥੱਲੇ, ਤੇ ਸੌ ਦਿਨ ਕਿਹਨੂੰ ਮਿਲਣਾ? ਭਾਵੇਂ ਡੇਢ ਸੌ ਦਿਨ ਕਰ ਦਿਓ। ਸ਼ਰਤਾਂ ਹੀ ਇੰਨੀਆਂ ਲਾਤੀਆਂ, ਇਰੀਗੇਸ਼ਨ ਦਾ ਕੰਮ ਕਰ ਬੰਦ ਕਰਤਾ, ਰੋਡਾਂ ਦੀ ਸਾਈਡ ਤੇ ਕੰਮ ਬੰਦ ਕਰਤਾ। ਸੋ ਇਸ ਕਰਕੇ ਅਸੀਂ ਸਾਰੇ ਲੀਡਰ ਇਕੱਠੇ ਹੋ ਕੇ ਲੜਾਈ ਲੜ ਰਹੇ ਹਾਂ। ਮੇਰੇ ਅ, ਅ, ਸਾਡੇ ਇੱਥੋਂ ਪਾਰਲੀਮੈਂਟ ਲੜੇ ਵਿਜੇਂਦਰ ਸਿੰਗਲਾ ਜੀ ਵੀ ਇਹਦੇ ਤੇ ਗੰਭੀਰ ਸੀਡਬਲਯੂਸੀ ਦੇ ਵਿੱਚ ਫੈਸਲਾ ਲਿਆ ਕਿ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਇਹਦੀ ਲੜਾਈ ਲੜਨਾ।
ਪ੍ਰਧਾਨ ਜੀ, ਜਿੱਦਣ ਸੈਸ਼ਨ ਸੀ, ਸੈਸ਼ਨ ਦੇ ਵਿੱਚ ਜਦੋਂ ਬਾਈ- ਕਾਂਗਰਸ ਨੇ ਬਾਈਕਾਟ ਕੀਤਾ ਤਾਂ
ਕਾਂਗਰਸ ਨੇ ਬਾਈਕਾਟ ਕਿੱਥੇ ਕਰਤਾ?
ਮੈਂ ਦੱਸਾਂ ਸਰ, ਜਦੋਂ C M ਸਾਹਿਬ ਨੇ ਕਿਹਾ ਸੀ ਕਿ ਆਪਾਂ ਦਿੱਲੀ ਜਾਣਾ, ਪਰ ਤੁਸੀਂ ਇੱਥੋਂ ਭੱਜ ਰਹੇ ਹੋ।
ਕਾਂਗਰਸ ਨੇ ਕਾਂਗਰਸ ਕਾਂਗਰਸ ਨੇ ਬਾਈਕਾਟ ਨਹੀਂ ਕੀਤਾ, ਫੇਰ ਉਹੀ ਗੱਲ ਕਰ ਰਹੇ ਹੋ।
ਜੀ ਜੀ।
ਠੀਕ ਹੈ, ਤੁਹਾਡੇ ਚੈਨਲ ਤਾਂ ਠੀਕ ਲੱਗਦੇ ਆ ਬੰਦੇ, ਪਰ ਬੋਲੀ C M ਦੀ ਬੋਲੀ ਜਾਂਦੇ ਹੋ।
ਨਹੀਂ ਨਹੀਂ ਸਰ, ਮੈਂ ਇਹ ਕਹਿਣਾ ਚਾਹੁੰਦਾ ਬਾਈਕਾਟ।
ਅਸੀਂ ਬਾਈਕਾਟ ਨਹੀਂ ਕੀਤਾ। ਅਸੀਂ ਕਿਹਾ ਵੀ ਯਾਰ ਕੱਲਾ ਇੱਕ ਮਤਾ ਪਾਸ ਕਰ ਦਿੰਦੇ ਹੋ, ਕੋਈ ਬਜਟ ਚ ਪ੍ਰੋਵੀਜ਼ਨ ਤੁਸੀਂ ਇਹ ਵੀ ਕਹਿ ਦਿਓ ਵੀ ਜਿੰਨਾ ਚਿਰ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈਂਦੇ, ਓਨਾ ਚਿਰ ਪੰਜਾਬ ਸਰਕਾਰ ਆਪਦੇ ਬਜਟ ਚੋਂ ਪੈਸਾ ਲਾ ਕੇ ਇਹਨਾਂ ਦਾ ਕੰਮ ਨਹੀਂ ਬੰਦ ਹੋਣ ਦੇਗੀ।
ਜੀ ਜੀ ਜੀ।
ਕੋਈ ਕੋਈ ਐਸਾ ਕੰਮ ਵੀ ਕਰੋ, ਕੱਲਾ ਇੱਕ ਮਤਾ ਪਾਤਾ ਤੇ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ, ਇਹ ਕੰਮ ਨਾ ਕਰੋ।
ਤੇ ਦਿੱਲੀ ਜਾਓਗੇ ਨਾਲ ਅਗਰ ਜਿੱਤੀ ਹੈਗੀ?
ਹਾਂ, ਸੌ ਪਰਸੈਂਟ ਅਸੀਂ ਇਕੱਲੇ ਹੀ ਜਾਵਾਂਗੇ।
ਠੀਕ ਹੈ ਜੀ।